ਟਰੈਫਿਕ ਪੁਲਿਸ ਇੰਚਾਰਜ ਤੇ ਹਮਲਾ ਕਰਨ ਵਾਲੇ ਦੋ ਦੇ ਖਿਲਾਫ ਥਾਣਾ ਸਿਟੀ ਬੰਗਾ ਦੇ ਪੁਲਿਸ ਨੇ ਮਾਮਲਾ ਦਰਜ ਕੀਤਾ। ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਵਾਂਸ਼ਹਿਰ ਬੰਗਾ ਟਰੈਫਿਕ ਪੁਲਿਸ ਇੰਚਾਰਜ ਵੱਲੋਂ ਜਦੋਂ ਥਾਣਾ ਸਿਟੀ ਬੰਗਾ ਦੇ ਅੱਗੇ ਆਉਣ ਜਾਣ ਵਾਲੇ ਵਾਹਨਾਂ ਦੀ ਜਦੋਂ ਉਹ ਚੈਕਿੰਗ ਕਰ ਰਹੇ ਸੀ, ਤਾਂ ਚੈਕਿੰਗ ਦੌਰਾਨ ਉਹਨਾਂ ਨੇ ਇੱਕ ਬੁਲਟ ਮੋਟਰਸਾਈਕਲ ਦੀ ਚੈਕਿੰਗ ਦੌਰਾਨ ਕੋਈ ਵੀ ਕਾਗਜ਼ ਨਾ ਹੋਣ ਕਰਕੇ ਉਸ ਨੂੰ ਉਹਨਾਂ ਨੇ ਬਾਉਂਡ ਕਰ ਦਿੱਤਾ, ਤਾਂ ਬੁਲਟ ਮੋਟਰਸਾਈਕਲ ਸਵਾਰ ਨੇ ਉਸਨੇ ਆਪਣੇ ਸਾਥੀਆਂ ਸਮੇਤ ਟਰੈਫਿਕ ਪੁਲਿਸ ਇੰਚਾਰਜ ਗੁਰਦੇਵ ਸਿੰਘ ਤੇ ਹਮਲਾ ਕਰ ਦਿੱਤਾ। ਪੁਲਿਸ ਦੋਵਾਂ ਤੇ ਮਾਮਲਾ ਦਰਜ ਕੀਤਾ ਹੈ। ਆਓ ਦੇਖਦੇ ਹਾਂ ਵਿਸ਼ੇਸ਼ ਰਿਪੋਰਟ ਨਵਾਂਸ਼ਹਿਰ।
ਹਾਂਜੀ, ਸਾਡੇ ਟਰੈਫਿਕ ਇੰਚਾਰਜ ਹੈ ਜੀ ਬੰਗਾ, ASI Gurdev ਹੋਣੀ, ਉਹਨਾਂ ਨੇ ਨਾਕਾ ਲਗਾਇਆ ਟੀ ਪੁਆਇੰਟ ਮੁਕੰਦਪੁਰ ਰੋਡ ਤੇ। ਤੇ ਉੱਥੇ ਜਿੱਦਾਂ ਅਸੀਂ ਸਵੇਰੇ ਰੋਜ਼ ਚਲਾਨ ਕਰਦੇ ਹੀ ਹਾਂ, ਬੁਲਟ ਮੋਟਰਸਾਈਕਲ ਜਿਹੜਾ ਪਟਾਕੇ ਚਲਾਉਣ ਡਿਆ ਸੀ, ਉਹਦਾ ਉਹਨਾਂ ਨੇ ਉਹਨੂੰ ਰੋਕਿਆ ਤੇ ਪਟਾਕਿਆਂ ਵਾਲੇ ਬੁਲਟ ਦਾ ਚਲਾਨ ਕੀਤਾ। ਤੇ ਜਿਹੜਾ ਇਹ ਬੰਦਾ ਸੀਗਾ ਬੁਲਟ ਦਾ ਮਾਲਕ, ਇਹ ਜੁਗਰਾਜ ਸਿੰਘ ਸੀਗਾ। ਇਹ ਕਹਿੰਦਾ ਕਿ ਮੈਂ ਸਾਈਨ ਨਹੀਂ ਕਰਨੇ ਉਹਦੇ ਉੱਪਰ। ਉਸ ਤੋਂ ਬਾਅਦ ਇਹਨਾਂ ਨੇ ਕਿਹਾ ਤੁਸੀਂ ਸਾਈਨ ਕਰੋ। ਇਨ ਦੀ ਮੀਨਵਾਈਲ ਇਹ ਆਪਣੇ ਨਾਲ ਇੱਕ ਗੁਰਵਿੰਦਰ ਸਿੰਘ ਹੋਰ ਬੰਦਾ ਸੀਗਾ, ਉਹ ਨਜ਼ਦੀਕ ਹੀ ਖੜਾ ਸੀ, ਉਹਨੂੰ ਲੈ ਆਇਆ ਤੇ ਉਹਨਾਂ ਦੇ ਕੋਲ ਇੱਕ ਡਾਂਗ ਜਿਹੀ ਸੀ ਤੇ ਉਹ ਇੱਕਦਮ ਇਹਨਾਂ ਤੇ ਉੱਪਰ ਉਹਨਾਂ ਨੇ ਅਟੈਕ ਕੀਤਾ ਤੇ ਫਿਰ ਉਹਨੂੰ ਕਾਬੂ ਕੀਤਾ ਦੌੜ ਕੇ। ਇਹਨਾਂ ਨੇ ਬਕਾਇਦਾ ਤੌਰ ਤੇ ਉਹਦੀ ਸਾਡੇ ASI ਨਾਲ ਕੋਸ਼ਿਸ਼ ਕੀਤੀ, ਜਿਹਨੂੰ ਅਸੀਂ ਕੋਸ਼ਿਸ਼ ਹੀ ਕੀਤੀ ਕਰ ਦਿੱਤਾ। ਉਹਨੂੰ ਅਸੀਂ ਬੜਾ ਸੀਰੀਅਸਲੀ ਲਿਆ ਇਸ ਗੱਲ ਨੂੰ, ਅਸੀਂ ਉਹਨੂੰ ਅਰੈਸਟ ਕਰ ਲਿਆ ਹੈਗਾ। ਇਹਨਾਂ ਦੇ ਉੱਪਰ ਜਿਹੜਾ ਮੁਕੱਦਮਾ ਹੈ ਉਹ FIR number 13 353 186 ਦੀ 29/3/24 ਅੱਜ ਦਰਜ ਕਰ ਲਿਆ ਥਾਣੇ ਸਿਟੀ ਦੇ ਵਿੱਚ ਥਾਣੇਦਾਰ ਸਾਹਿਬ ਦੇ ਬਿਆਨ ਤੇ।
ਤੇ ਉਹ ਗ੍ਰਿਫਤਾਰ ਕਰ ਲਿਆ?
ਹਾਂਜੀ, ਇੱਕ ਗ੍ਰਿਫਤਾਰ ਹੋ ਗਿਆ ਜੀ, ਇੱਕ ਜਿਹੜਾ ਉਹ ਦੌੜ ਗਿਆ ਸੀਗਾ, ਉਹਨੂੰ ਵੀ ਫੜਨ ਲਈ ਗਈ ਹੈਗੀ ਟੀਮਾਂ ਸਾਡੀਆਂ ਦੋਨੇ, ਛੇਤੀ ਉਹਨੂੰ ਫੜ ਲਿਆ।
ਜਿਹੜੇ ਟਰੈਫਿਕ ਇੰਚਾਰਜ ਨੇ ਉਹ ਠੀਕ ਨੇ? ਉਹਨਾਂ ਦੇ ਤਾਂ ਨਹੀਂ ਕੋਈ ਗੰਭੀਰ ਸੱਟ?
ਨਹੀਂ ਨਹੀਂ, ਕੋਈ ਗੰਭੀਰ ਸੱਟ ਨਹੀਂ ਹੈਗੀ, ਲੇਕਿਨ ਇੱਕ ਡਿਊਟੀ ਦੇ ਰਿਹਾ ਬੰਦਾ, ਉਹਨੂੰ ਇਹ ਮਤਲਬ ਗਲਤ ਢੰਗ ਨਾਲ ਉਹਨੂੰ ਡਿਊਟੀ ਉਹਦੀ 'ਚ ਵਾਧਾ ਬਚਾ ਰਿਹਾ, ਉਹਦਾ ਠੀਕ ਨਹੀਂ ਹੈਗਾ।
Thank you.
ਹਾਂਜੀ, ਸਾਡੇ ਟਰੈਫਿਕ ਇੰਚਾਰਜ ਹੈ ਜੀ ਬੰਗਾ, ASI Gurdev ਹੋਣੀ, ਉਹਨਾਂ ਨੇ ਨਾਕਾ ਲਗਾਇਆ ਟੀ ਪੁਆਇੰਟ ਮੁਕੰਦਪੁਰ ਰੋਡ ਤੇ। ਤੇ ਉੱਥੇ ਜਿੱਦਾਂ ਅਸੀਂ ਸਵੇਰੇ ਰੋਜ਼ ਚਲਾਨ ਕਰਦੇ ਹੀ ਹਾਂ, ਬੁਲਟ ਮੋਟਰਸਾਈਕਲ ਜਿਹੜਾ ਪਟਾਕੇ ਚਲਾਉਣ ਡਿਆ ਸੀ, ਉਹਦਾ ਉਹਨਾਂ ਨੇ ਉਹਨੂੰ ਰੋਕਿਆ ਤੇ ਪਟਾਕਿਆਂ ਵਾਲੇ ਬੁਲਟ ਦਾ ਚਲਾਨ ਕੀਤਾ। ਤੇ ਜਿਹੜਾ ਇਹ ਬੰਦਾ ਸੀਗਾ ਬੁਲਟ ਦਾ ਮਾਲਕ, ਇਹ ਜੁਗਰਾਜ ਸਿੰਘ ਸੀਗਾ। ਇਹ ਕਹਿੰਦਾ ਕਿ ਮੈਂ ਸਾਈਨ ਨਹੀਂ ਕਰਨੇ ਉਹਦੇ ਉੱਪਰ। ਉਸ ਤੋਂ ਬਾਅਦ ਇਹਨਾਂ ਨੇ ਕਿਹਾ ਤੁਸੀਂ ਸਾਈਨ ਕਰੋ। ਇਨ ਦੀ ਮੀਨਵਾਈਲ ਇਹ ਆਪਣੇ ਨਾਲ ਇੱਕ ਗੁਰਵਿੰਦਰ ਸਿੰਘ ਹੋਰ ਬੰਦਾ ਸੀਗਾ, ਉਹ ਨਜ਼ਦੀਕ ਹੀ ਖੜਾ ਸੀ, ਉਹਨੂੰ ਲੈ ਆਇਆ ਤੇ ਉਹਨਾਂ ਦੇ ਕੋਲ ਇੱਕ ਡਾਂਗ ਜਿਹੀ ਸੀ ਤੇ ਉਹ ਇੱਕਦਮ ਇਹਨਾਂ ਤੇ ਉੱਪਰ ਉਹਨਾਂ ਨੇ ਅਟੈਕ ਕੀਤਾ ਤੇ ਫਿਰ ਉਹਨੂੰ ਕਾਬੂ ਕੀਤਾ ਦੌੜ ਕੇ। ਇਹਨਾਂ ਨੇ ਬਕਾਇਦਾ ਤੌਰ ਤੇ ਉਹਦੀ ਸਾਡੇ ਏਐਸਆਈ ਨਾਲ ਕੋਸ਼ਿਸ਼ ਕੀਤੀ, ਜਿਹਨੂੰ ਅਸੀਂ ਕੋਸ਼ਿਸ਼ ਹੀ ਕੀਤੀ, ਕਰ ਦਿੱਤਾ। ਇਹਨੂੰ ਅਸੀਂ ਬੜਾ ਸੀਰੀਅਸਲੀ ਲਿਆ ਇਸ ਗੱਲ ਨੂੰ, ਅਸੀਂ ਉਹਨੂੰ ਅਰੈਸਟ ਕਰ ਲਿਆ ਹੈਗਾ। ਇਹਨਾਂ ਦੇ ਉੱਪਰ ਜਿਹੜਾ ਮੁਕੱਦਮਾ ਹੈ, ਉਹ FIR number 13 353 186 ਦੀ 29/3/24 ਅੱਜ ਦਰਜ ਕਰ ਲਿਆ ਥਾਣੇ ਸਿਟੀ ਦੇ ਵਿੱਚ ਥਾਣੇਦਾਰ ਸਾਹਿਬ ਦੇ ਬਿਆਨ ਤੇ।
ਤੇ ਉਹ ਗ੍ਰਿਫਤਾਰ ਕਰ ਲਿਆ?
ਹਾਂਜੀ, ਇੱਕ ਗ੍ਰਿਫਤਾਰ ਹੋ ਗਿਆ ਜੀ, ਇੱਕ ਜਿਹੜਾ ਉਹ ਦੌੜ ਗਿਆ ਸੀਗਾ, ਉਹਨੂੰ ਵੀ ਫੜਨ ਲਈ ਗਈ ਹੈਗੀ ਆ ਟੀਮਾਂ ਸਾਡੀਆਂ ਦੋਨੇ, ਛੇਤੀ ਉਹਨੂੰ ਫੜ ਲੈਣਗੇ।
ਜਿਹੜੇ ਟਰੈਫਿਕ ਇੰਚਾਰਜ ਨੇ ਉਹ ਠੀਕ ਨੇ? ਉਹਨਾਂ ਦੇ ਤਾਂ ਨਹੀਂ ਕੋਈ ਗੰਭੀਰ ਸੱਟ?
ਨਹੀਂ ਨਹੀਂ, ਕੋਈ ਗੰਭੀਰ ਸੱਟ ਨਹੀਂ ਹੈਗੀ, ਲੇਕਿਨ ਇੱਕ ਡਿਊਟੀ ਦੇ ਰਿਹਾ ਬੰਦਾ, ਉਹਨੂੰ ਇਹ ਮਤਲਬ ਗਲਤ ਢੰਗ ਨਾਲ ਉਹਨੂੰ ਡਿਊਟੀ ਉਹਦੀ 'ਚ ਵਾਧਾ ਬਚਾ ਰਿਹਾ, ਉਹਦਾ ਠੀਕ ਨਹੀਂ ਹੈਗਾ।